Welcome to our YouTube channel Punjab Jobs Alert. ਅੱਜ ਅਸੀਂ ਹਾਜ਼ਰ ਹੋਏ ਹਾਂ English, Hindi, Punjabi, SST, science, computer, maths ਅਧਿਆਪਿਕਾ ਅਤੇ ETT ਅਧਿਆਪਿਕਾ ਦੀਆਂ ਅਸਾਮੀਆਂ ਅਤੇ ਨੋਨ teacher ਸਟਾਫ, ਜਿਵੇਂ ਕਿ ਨਰਸ, ਕੰਪਿਊਟਰ ਇੰਸਟ੍ਰਕਟਰ, ਯੋਗਾ ਅਤੇ ਸਪੋਰਟ ਕੋਚ ਅਤੇ ਹੋਰ ਵੀ ਵੱਖ-ਵੱਖ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ। ਇਹਨਾਂ ਪੋਸਟਾਂ ਬਾਰੇ ਕੰਪਲੀਟ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਅੱਗੇ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ, ਤਾਂ ਜੋ ਤੁਹਾਨੂੰ ਪੋਸਟਾਂ ਬਾਰੇ ਜੋ ਵੀ ਅਪਡੇਟਸ ਆ, ਉਹ ਮਿਲਦੀ ਰਹਿਣ। ਵਧਦੇ ਹਾਂ ਵੀਡੀਓ ਦੇ ਵੱਲ ਨੂੰ ਜੀ। KVS school ਅੰਮ੍ਰਿਤਸਰ ਵੱਲੋਂ ਇਹਨਾਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ TGT, PGT, PRT, computer teacher instructor, nurse, sports coach, counsellor, yoga, fine art ਦੀਆਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਹ ਜੋ ਅਸਾਮੀਆਂ ਹੋਣਗੀਆਂ, ਇਹ ਇੰਟਰਵਿਊ ਬੇਸ ਹੋਣਗੀਆਂ। ਇਹਨਾਂ ਨੂੰ ਅਪਲਾਈ ਕਰਨ ਵਾਸਤੇ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ। ਜੇਕਰ ਸਭ ਤੋਂ ਪਹਿਲਾਂ ਪੋਸਟ ਬਾਰੇ ਗੱਲ ਕਰੀਏ ਤਾਂ ਜਿਹੜੀ ਪਹਿਲੀ ਪੋਸਟ ਹੋਵੇਗੀ, ਉਹ PGT teacher ਦੀਆਂ ਅਸਾਮੀਆਂ ਹੋਣਗੀਆਂ। ਸਬਜੈਕਟ ਤੁਸੀਂ ਦੇਖ ਹੀ ਸਕਦੇ ਹੋ, English, Hindi, maths, physics, chemistry, biology, economics, computer science, history, geography, political science, ਇਹ ਸਬਜੈਕਟ ਅਧਿਆਪਿਕਾਂ ਲਈ ਪੋਸਟਾਂ ਹੋਣਗੀਆਂ। ਤਾਂ PGT teacher ਲਈ ਕੈਂਡੀਡੇਟਸ ਜਿਹੜੇ ਆ, ਪੋਸਟ ਗ੍ਰੈਜੂਏਸ਼ਨ ਜਿਹੜੀ ਆ ਉਹਨਾਂ ਦੀ ਸੇਮ ਸਬਜੈਕਟ ਵਿੱਚ ਹੋਣਾ ਲਾਜ਼ਮੀ ਹੈ। ਜਿਵੇਂ ਕਿ ਅਗਰ ਕੈਂਡੀਡੇਟ ਇੰਗਲਿਸ਼ PGT teacher ਲਈ ਅਪਲਾਈ ਕਰ ਰਹੇ ਹਨ ਤਾਂ ਉਹਨਾਂ ਕੋਲ ਉਸ ਸਬਜੈਕਟ ਦੀ ਮਾਸਟਰ ਡਿਗਰੀ ਹੋਣਾ ਜ਼ਰੂਰੀ ਹੈ। ਜਿਹੜੇ ਹਿੰਦੀ ਟੀਚਿੰਗ ਲਈ ਅਪਲਾਈ ਕਰ ਰਹੇ ਹਨ, ਉਹਨਾਂ ਕੋਲ ਹਿੰਦੀ ਸਬਜੈਕਟ ਪੜ੍ਹਿਆ ਲਾਜ਼ਮੀ ਹੋਣਾ ਚਾਹੀਦਾ ਹੈ ਗ੍ਰੈਜੂਏਸ਼ਨ ਵਿੱਚ ਅਤੇ ਕੈਂਡੀਡੇਟਸ ਕੋਲ B.Ed ਦੀ ਡਿਗਰੀ ਹੋਣਾ ਲਾਜ਼ਮੀ ਹੈ ਅਤੇ ਸਾਰੇ ਕੈਂਡੀਡੇਟਸ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਵੀ ਲਾਜ਼ਮੀ ਹੈ। ਅਗਲੀਆਂ ਜੋ ਅਸਾਮੀਆਂ ਹੋਣਗੀਆਂ, ਉਹ TGT post ਦੇ ਅਧਿਆਪਿਕਾ ਦੀਆਂ ਹੋਣਗੀਆਂ, ਜਿਸ ਵਿੱਚ subject English, Hindi, social science, science, maths, Sanskrit teachers ਲਈ ਅਸਾਮੀਆਂ ਹੋਣਗੀਆਂ। ਇਸ ਵਿੱਚ ਜਿਹੜੀ ਐਜੂਕੇਸ਼ਨਲ ਕੁਆਲੀਫਿਕੇਸ਼ਨ ਹੈ, ਉਹ ਗ੍ਰੈਜੂਏਸ਼ਨ ਜਿਹੜੀ ਹੈ ਘੱਟ ਤੋਂ ਘੱਟ 50% ਅੰਕਾਂ ਨਾਲ ਪਲੱਸ B.Ed ਪਾਸ ਹੋਵੇ ਅਤੇ CTET 2 ਪਾਸ ਹੋਣਾ ਕੈਂਡੀਡੇਟਸ ਕੋਲ ਲਾਜ਼ਮੀ ਹੋਣਾ ਚਾਹੀਦਾ ਹੈ। ਅਗਲੀਆਂ ਜੋ ਪੋਸਟਾਂ ਰਹਿਣ ਵਾਲੀਆਂ ਹਨ, ਉਹ PRT teachers ਲਈ ਹਨ। ਇਸ ਵਿੱਚ ਕੈਂਡੀਡੇਟਸ ਨੇ ਪਲੱਸ 2 ਕਲਾਸ ਪਾਸ ਕੀਤੀ ਹੋਵੇ ਘੱਟ ਤੋਂ ਘੱਟ 50% ਅੰਕਾਂ ਦੇ ਨਾਲ ਅਤੇ ETT ਕੀਤੀ ਹੋਵੇ, ਉਹ ਇਹਨਾਂ ਪੋਸਟਾਂ ਵਾਸਤੇ ਕੈਂਡੀਡੇਟਸ ਅਪਲਾਈ ਕਰ ਸਕਦੇ ਹਨ ਅਤੇ ਕੈਂਡੀਡੇਟਸ ਕੋਲ CTET 1 ਪਾਸ ਕੀਤਾ ਵੀ ਰਿਕੁਆਇਰਡ ਮੰਗਿਆ ਗਿਆ ਹੈ।
ਜੇਕਰ ETT ਪਾਸ ਕੋਈ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਨਹੀਂ ਕਰਦਾ, ਅਦਰ ਯਾਨੀ ਕਿ BA, BCom, BSc, BEd ਕੀਤੀ ਹੋਈ ਹੈ, ਪਲੱਸ CTET 1 ਪਾਸ ਕੀਤਾ ਹੋਇਆ ਹੈ, ਤਾਂ ਉਹ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਤੇ ਉਹਨਾਂ ਨੂੰ ਚਾਂਸ ਦਿੱਤਾ ਜਾਵੇਗਾ। ਨੈਕਸਟ ਜਿਹੜੀ ਪੋਸਟ ਹੈ, ਉਹ ਕੰਪਿਊਟਰ ਇੰਸਟ੍ਰਕਟਰ ਦੀ ਹੈ। ਜਿਹੜੇ ਕੈਂਡੀਡੇਟਸ ਨੇ BCA, MCA ਕੀਤੀ ਹੋਈ ਹੈ, ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਜੋ ਅਗਲੀਆਂ ਪੋਸਟਾਂ ਹੋਣਗੀਆਂ, ਉਹ ਨਰਸ ਦੀ ਪੋਸਟ ਹੋਵੇਗੀ। ਜਿਹੜੇ ਕੈਂਡੀਡੇਟਸ ਨੇ BSc nursing ਕੀਤੀ ਹੈ, ਤਾਂ ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਅਗਲੀ ਪੋਸਟ ਜਿਹੜੀ ਹੋਵੇਗੀ, ਉਹ ਸਪੋਰਟਸ ਕੋਚ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ BPEd ਜਾਂ MPEd ਕੀਤੀ ਹੈ, ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਅਗਲੀ ਜੋ ਪੋਸਟ ਹੈ, ਉਹ ਫਾਈਨ ਆਰਟ, ਮਿਊਜ਼ਿਕ ਅਤੇ ਯੋਗਾ teacher ਦੀ ਹੈ। ਇਸ ਵਿੱਚ ਕੈਂਡੀਡੇਟਸ ਕੋਲ ਗ੍ਰੈਜੂਏਸ਼ਨ 50% ਅੰਕਾਂ ਨਾਲ, ਜਿਹੜੇ ਵੀ ਸਬਜੈਕਟ ਲਈ ਅਪਲਾਈ ਕਰ ਰਹੇ ਹੋ, ਉਸ ਸਬਜੈਕਟ ਵਿੱਚ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਅਗਲੀ ਜੋ ਪੋਸਟ ਹੈ, ਉਹ ਕਾਉਂਸਲਰ ਦੀ ਹੋਵੇਗੀ। ਜਿਨ੍ਹਾਂ ਨੇ ਸਾਈਕੋਲੋਜੀ ਦੀ ਗ੍ਰੈਜੂਏਸ਼ਨ ਕੀਤੀ ਹੈ 50% ਅੰਕਾਂ ਨਾਲ, ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਦੇ ਜਿਹੜੇ ਫਾਰਮ ਹਨ, ਉਹ ਆਫਲਾਈਨ ਹੀ ਭਰੇ ਜਾਣਗੇ। ਕੈਂਡੀਡੇਟਸ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਸਾਰਾ ਪੈਨ ਨਾਲ ਫਿਲ ਕਰ ਲੈਣਗੇ। ਇਹ ਤੁਸੀਂ ਐਪਲੀਕੇਸ਼ਨ ਪਰਫਾਰਮਾ ਦੇਖ ਸਕਦੇ ਹੋ, ਜਿਸ ਉੱਪਰ ਕੈਂਡੀਡੇਟ ਆਪਣੀ ਫੋਟੋਗ੍ਰਾਫ ਪੇਸਟ ਕਰਨਗੇ। ਜਿਹੜੇ ਪੋਸਟ ਅਤੇ ਸਬਜੈਕਟ ਲਈ ਅਪਲਾਈ ਕਰਨਗੇ, ਤਾਂ ਉਹ ਪੈਨ ਨਾਲ ਇਸ ਪਰਫਾਰਮੇ ਨੂੰ ਸਾਰਾ ਭਰ ਲੈਣਗੇ। ਇਸ ਵਿੱਚ ਨਾਮ ਹੋ ਗਿਆ, ਫਾਦਰ ਨੇਮ ਹੋ ਗਿਆ, ਐਡਰੈਸ ਹੋ ਗਿਆ, phone number, date of birth, educational qualification ਦੀ ਜਾਣਕਾਰੀ, ਅਗਰ ਕੋਈ ਐਕਸਪੀਰੀਅੰਸ ਹੈ ਤਾਂ ਕੈਂਡੀਡੇਟ ਇਸ ਵਿੱਚ ਲਿਖ ਸਕਦੇ ਹਨ। ਇਸ ਪਰਫਾਰਮੇ ਨੂੰ ਸਾਰਾ ਭਰ ਕੇ ਕੈਂਡੀਡੇਟਸ ਬਾਈ ਪੋਸਟ ਜਾਂ ਬਾਈ ਹੈਂਡ ਜਾਂ ਬਾਈ ਈਮੇਲ ਸੈਂਡ ਕਰ ਸਕਦੇ ਹਨ। ਇਹਨਾਂ ਦੀ ਜਿਹੜੀ ਈਮੇਲ ਆਈਡੀ ਹੈ, ਤੁਸੀਂ ਦੇਖ ਸਕਦੇ ਹੋ, ਜੋ ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਮੈਂਸ਼ਨ ਕਰ ਦਿੱਤੀ ਹੈ, ਜਿੱਥੇ ਕੈਂਡੀਡੇਟਸ ਫਾਰਮ ਨੂੰ ਭਰ ਕੇ ਈਮੇਲ ਰਾਹੀਂ ਵੀ ਸੈਂਡ ਕਰ ਸਕਦੇ ਹਨ ਜਾਂ ਕੈਂਡੀਡੇਟਸ ਸਕੂਲ ਜਾ ਕੇ ਬਾਈ ਹੈਂਡ ਜਮ੍ਹਾਂ ਕਰਵਾ ਸਕਦੇ ਹਨ ਜਾਂ ਬਾਈ ਪੋਸਟ ਵੀ ਜਮ੍ਹਾਂ ਕਰਵਾ ਸਕਦੇ ਹਨ। ਅਤੇ ਜੇਕਰ ਆਪਾਂ ਗੱਲ ਕਰੀਏ ਇਹਨਾਂ ਅਸਾਮੀਆਂ ਦੀ ਇੰਟਰਵਿਊ ਕਦੋਂ ਹੋਵੇਗੀ, ਤਾਂ ਇਹਨਾਂ ਅਸਾਮੀਆਂ ਦੀ ਜੋ ਇੰਟਰਵਿਊ ਹੈ, ਉਹ 13 ਮਾਰਚ ਅਤੇ 14 ਮਾਰਚ 2025 ਵਾਲੇ ਦਿਨ ਸਵੇਰੇ 8:30 ਵਜੇ, ਵੈਨਿਊ ਤੁਸੀਂ ਦੇਖ ਸਕਦੇ ਹੋ, KVS number 1 school ਅੰਮ੍ਰਿਤਸਰ ਵਿਖੇ ਤੁਹਾਡੀ ਇੰਟਰਵਿਊ ਹੋਵੇਗੀ। ਜਿਹੜੇ ਕੈਂਡੀਡੇਟਸ PGT, TGT ਪੋਸਟਾਂ ਲਈ ਅਪਲਾਈ ਕਰਨਗੇ, ਉਹਨਾਂ ਦੀ ਜਿਹੜੀ ਇੰਟਰਵਿਊ ਹੈ, ਮਿਤੀ 13 ਮਾਰਚ 2025 ਵਾਲੇ ਦਿਨ ਹੋਵੇਗੀ ਅਤੇ ਜਿਹੜੇ ਕੰਪਿਊਟਰ ਸਾਇੰਸ PGT post ਲਈ ਅਪਲਾਈ ਕਰਨਗੇ, ਉਹਨਾਂ ਦੀ ਇੰਟਰਵਿਊ 14 ਮਾਰਚ 2025 ਵਾਲੇ ਦਿਨ ਹੋਵੇਗੀ।
ਜੇਕਰ ਆਪਾਂ ਹੁਣ ਗੱਲ ਕਰੀਏ ਇਹਨਾਂ ਪੋਸਟਾਂ ਲਈ ਕਦੋਂ ਤੱਕ ਅਪਲਾਈ ਕਰ ਸਕਦੇ ਹੋ, ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ 5 ਮਾਰਚ 2025 ਦੁਪਹਿਰ 2 ਵਜੇ ਤੱਕ ਰਹਿਣ ਵਾਲੀ ਹੈ ਅਤੇ ਇੰਟਰਵਿਊ ਵਾਲੇ ਦਿਨ ਕੈਂਡੀਡੇਟਸ ਆਪਣੇ original documents, educational qualification documents ਦੀ ਫੋਟੋਕਾਪੀ ਜੋ ਸੈਲਫ ਅਟੈਸਟਡ ਹੋਵੇ, ਐਪਲੀਕੇਸ਼ਨ ਪਰਫੋਰਮਾ ਨਾਲ ਲੈ ਕੇ ਜਾਣਗੇ। ਅਤੇ ਇਹਨਾਂ ਨੇ ਇੱਕ ਸਪੈਸ਼ਲ ਨੋਟ ਵੀ ਲਿਖਿਆ ਹੈ, ਜੇਕਰ ਇੱਕ ਪੋਸਟ ਲਈ 10 ਤੋਂ ਵੱਧ ਦੀ ਗਿਣਤੀ ਹੋ ਜਾਵੇਗੀ ਕੈਂਡੀਡੇਟਸ ਦੀ, ਤਾਂ ਉਹਨਾਂ ਦਾ ਇੱਕ ਸਕਰੀਨ ਟੈਸਟ ਵੀ ਹੋ ਸਕਦਾ ਹੈ, ਨਹੀਂ ਤਾਂ ਸਿਰਫ ਇੰਟਰਵਿਊ ਹੀ ਹੋਵੇਗੀ। ਕੈਂਡੀਡੇਟਸ ਇੰਟਰਵਿਊ ਤੋਂ ਪਹਿਲਾਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਜ਼ਰੂਰ ਚੈੱਕ ਕਰਦੇ ਰਹਿਣ, ਤਾਂ ਜੋ ਉਹਨਾਂ ਵੱਲੋਂ ਕੋਈ ਵੀ ਅਪਡੇਟ ਹੋਵੇਗੀ ਤਾਂ ਉਹ ਉੱਥੇ ਨੋਟੀਫਿਕੇਸ਼ਨ ਪਾ ਦੇਣਗੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ। ਐਡਰੈਸ ਤੁਸੀਂ ਇਹਨਾਂ ਦਾ ਦੇਖ ਸਕਦੇ ਹੋ, ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ 1, ਅੰਮ੍ਰਿਤਸਰ ਕੈਂਟ। ਇਹ ਇਹਨਾਂ ਦਾ ਐਡਰੈਸ ਹੈ ਸਕੂਲ ਦਾ। ਇਹਨਾਂ ਪੋਸਟਾਂ ਦਾ ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਅਤੇ ਅਫੀਸ਼ੀਅਲ ਵੈਬਸਾਈਟ ਦਾ ਜਿਹੜਾ ਲਿੰਕ ਹੈ, ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਜੇਕਰ ਤੁਹਾਨੂੰ ਸਾਡੀ ਇਹ ਅਪਡੇਟ ਵਧੀਆ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਆਪਣੇ ਦੋਸਤਾਂ ਦੇ ਨਾਲ, ਤਾਂ ਜੋ ਉਹਨਾਂ ਨੂੰ ਵੀ ਪੰਜਾਬ 'ਚ ਆਈਆਂ ਨਵੀਆਂ ਭਰਤੀਆਂ ਬਾਰੇ ਅਪਡੇਟਸ ਮਿਲਦੀ ਰਹੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you once again.